ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇਹ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਪੰਜਵੜ ਤਹਿਸੀਲ ਚਵਾਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਅਰਸ਼ਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਇਹਨਾਂ ਨਾਲ ਮੱਝਾਂ ਦੇ ਵਿੱਚ ਦਿਖਾਵਾਂਗੇ ਦੋਸਤੋ ਤੁਹਾਨੂੰ ਸਾਹਮਣੇ ਜਿਹੜੀ ਸਕਰੀਨ ਤੇ ਮੱਝ ਤੁਸੀਂ ਦੇਖ ਰਹੇ ਹੋ ਦੋਸਤੋ ਸੂਣ ਦੇ ਬਿਲਕੁਲ ਨੇੜ ਆ ਕਿੰਨਾ ਟਾਈਮ ਖੜਦੀ ਹੈ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ ਇਸ ਦੇ ਨਾਲ ਜਿਹੜੀ ਬੱਧੀ ਹੈ ਮੱਝ ਦੋਸਤੋ ਇਹਨੂੰ ਤਕਰੀਬਨ ਸੂਈ ਦੀ ਵੀਰ ਕਨੜਾ ਮੋ ਗਿਆ ਦੱਸੇ ਤੇ ਇਹਨਾਂ ਕੁ ਮਿੰਟ ਰਿਹਾ ਟਾਈਮ ਦੋਸਤੋ ਹੋ ਗਿਆ ਦੋਵੇਂ ਟਾਈਮ ਮਿਲਦੀ ਹੈ ਬੱਚਾ ਦੋਸਤੋ ਇਹਦਾ ਮਜਦਾ ਹੈ ਨੀਗਾ ਇਹਦੇ ਨਾਲ ਦੋਸਤੋ ਇੱਕ ਮੱਝ ਇਹ ਜਿਹੜੀ ਇਧਰਲੇ ਪਾਸੇ ਬੈਠੀ ਹੈ ਤੁਸੀਂ ਦੇਖ ਰਹੇ ਸਾਹਮਣੇ ਇਹ ਬਿਲਕੁਲ ਤਾਜੀ ਸੂਈ ਹੈ ਜੇ ਜੇਰ ਪੈਣ ਵਾਲੀ ਬਾਕੀ ਹੈ ਪ੍ਰੋਪਰ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇ ਵਾਲੀ ਗੱਲ ਨਾ ਹੋਵੇ ਵੀਡੀਓ ਦੋਸਤੋ ਬਹੁਤ ਬਹੁਤ ਲਾਈਕ ਅਤੇ ਸ਼ੇਅਰ ਜਰੂਰ ਕਰਿਆ ਕਰੋ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲਟ ਸਿਲੈਕਟ ਕਰ ਦਿਓ ਐਂਡ ਤੱਕ ਵੀਡੀਓ ਜਰੂਰ ਦੇਖਿਓ ਜੇ ਐਂਡ ਦੇਖ ਦੋਸਤੋ ਹਾਂ ਜੀ ਬੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਹੋਰ ਵੀਰ ਠੀਕ ਠਾਕ ਵਧੀਆ ਠੀਕ ਠਾਕ ਜੀ ਚੱਲੀ ਜਾਂਦਾ ਵਧੀਆ ਕੰਮ ਕਰੀਆ ਵਧੀਆ ਠੀਕ ਠਾਕ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਡਰੈੱਸ ਬੋਲ ਦਈਏ ਕਰੀ ਐਡਰੈੱਸ ਵੀਰ ਜੀ ਪਿੰਡ ਪਾਨੀਵਾੜ ਖੁਰਦ ਹਾਂਜੀ ਤੇ ਜ਼ਿਲ੍ਹਾ ਹੈਗਾ ਵਾ ਤਰਨਤਾਰ ਸਾਹਿਬ ਤਹਿਸੀਲ ਚਬਾਲ ਠੀਕ ਹੈ ਜੀ ਚਬਾਲ ਤੋਂ ਬਿਲਕੁਲ ਨੇੜੇ ਦੀ ਆ 4 ਕਿਲੋਮੀਟਰ ਦੀ ਚਬਾਲ ਤੋਂ ਬਿਲਕੁਲ ਨੇੜੇ ਗੱਗੋ ਬੂਆ ਪਿੰਡ ਗੱਗੋ ਬੂਆ ਪਿੰਡ ਆ ਮੇਨ ਪਿੰਡ ਦੇ ਵਿੱਚ ਵੀ ਆਪਣਾ ਆਰਾ ਵਾ ਠੀਕ ਹੈ ਜੀ ਤੇ ਆਮ ਜਿਹੜੇ ਵੀਰ ਨੇ ਕੋਈ ਵਿਜ਼ਿਟ ਕਰਨੀ ਆ ਰਿ ਤੇ ਵੀਰ ਆਪਣਾ ਨਾਮ ਤੇ ਫੋਨ ਨੰਬਰ ਦੱਸ ਦੀ ਫੋਨ ਨੰਬਰ ਹੈ 79864 95344 99799 79864 95344 ਠੀਕ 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 ਹੈ ਹਾਂਜੀ ਨਾਮ ਦੱਸ ਦੀ ਨਾਮ ਅਰਸ਼ਦੀਪ ਸਿੰਘ ਠੀਕ ਹੈ ਜੀ ਟੋਟਲ ਨਾ ਕਿਹਾ ਅਜ ਆਪਣੇ ਕੋਲ ਤਿੰਨ ਮੱਝਾਂ ਇੱਕ ਤਾਜੀ ਸੂਈ ਆ ਜੇ ਇੱਕ ਗੱਬਣਿਆ ਤੇ ਇੱਕ ਗੱਬਣਿਆ ਤੇ ਇੱਕ ਟੋਕੜ ਆ ਠੀਕ ਹੈ ਜੀ ਤੇ ਸ਼ੁਰੂ ਕਰ ਲਈ ਵੀਰੇ ਆਪਾਂ ਇਸ ਗੱਬਣ ਮੱਝ ਤੋਂ ਪਹਿਲਾਂ ਡਿਟੇਲ ਆਪਾਂ ਵੀਰਾਂ ਨੂੰ ਦੱਸੀ ਇਹ ਮੱਝ ਜਿਹੜੀ ਹੈ ਕਿੰਨਾ ਸਮਾਂ ਸੂਆ ਸੁਣੀ ਇਹ ਵੀਰ ਦੀ ਮੱਝ ਦੇ ਰਹਿ ਗਏ ਜੇ 20 ਦਿਨ ਸੂਣ ਚ ਤੀਸਰਾ ਸੂਆ ਸੁਣੀ ਜੇ ਆ ਕੇ ਅੱਛਾ ਜੀ ਦੋਦ ਨਹੀਂ ਲਾਉਣ ਪੂਰੀ ਵਧੀਆ ਜੇ ਲੋ ਦੋਦੋ ਦੋਦ ਲਾਉਣਾ ਜਿਹੜਾ ਵਾ ਮੈਂ ਨੇ ਸ਼ੁਰੂ ਕਰ ਦਿੱਤਾ ਵਾ ਵੇਖ ਲੋ 20 ਦਿਨ ਦਾ ਟਾਈਮ ਅਜੇ ਬਾਕੀ ਪਿਆ ਵਾ ਜਿਹੜੇ ਵੀਰ ਨੂੰ ਵਗੂ ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਐਨ ਵੀ ਥੋੜੀ ਬਾਹਰ ਨਿਕੋੜ ਦਿਓ ਕੋਈ ਨਹੀਂ ਮੀਂਹ ਘੜੇ ਕਰ ਰਿਹਾ ਹੈ ਲੋ ਜੀ ਕੱਦ ਘਾਟ ਪੂਰਾ ਰਾਜੀਪੁਰੀ ਜੰਮੀਪਲੀ ਪੂਰੀ ਚੈੱਕ ਕਰ ਲਿਓ ਪਿੱਠਪੁਰੇ ਦੀ ਚੜਾਈ ਲੋ ਜੀ ਕਰੋ ਚੈੱਕ ਦੋਸਤੋ ਮੀਂਹ ਦਾ ਮੌਸਮ ਹੈ ਮੀਂਹ ਅੱਜ ਵੀ ਪੈਂਦਿਆ ਅਜੇ ਅਸੀਂ ਵੀਡੀਓ ਬਣਾਉਂਦੇ ਤੇ ਮੀਂਹ ਮੜਾ ਮੜਾ ਅਜੇ ਵੀ ਪਈ ਜਾਂਦਾ ਵਾ ਆ ਲੋ ਜੀ ਕਰੋ ਚੈੱਕ ਪੂਰਾ ਫੁੱਲ ਹੈ ਵੀ ਬਾਡੀ ਵੇਟ अच्छा बीजी ए मतलब पहला सुबह आपा चोई है कि जहां आपा खरीद के ले आंदी है नहीं ये दू, दूसरे सुबह ही खरीदी ही अच्छा जी ਤੇ 13 ਤੋਂ 14 ਲੀਟਰ ਦੁੱਧ ਦਾ ਰਕਾੜ ਇਹਦਾ ਰਿਹਾ 14 ਕਿਲੋ ਠੀਕ ਹੈ ਜੀ ਹਾਂਜੀ ਠੀਕ ਹੈ ਕੀ ਇਹਦਾ ਮੁੱਲ ਕੰਨਾ ਕਰਨਾ ਮੋਲੇ ਦਾ ਜਿਆ ਕਰ ਲੀਏ ਦੇਰੀ ਇੱਕ ਦੱਸ ਦੀ ਅੱਜ ਦਾ ਗੱਬਣਾ ਦਾ ਮੁੱਲ ਕਰੀ ਉਹਦਾ ਅੱਜ ਦੇ ਗੱਬਣਾ ਦਾ ਹੇਲ ਓਰੇ ਲੱਖ ਦੀ ਦੇ ਰਗੇ ਕਿੰਨਾ ਕੁ ਮੰਨਤਾ ਨੂੰ ਸਕਦਾ ਮੰਨਤਾ ਨਾ ਕੀ ਕਰਨਾ ਵੀ ਦਿਨ ਤੇ ਵੀ ਰਹਿ ਗਏ ਸਵਾ ਲੱਖ ਦੀ ਮੰਨਣਾ ਡੇਢ ਦੀ ਬੰਦੇ ਉਹ ਤਾਂ ਚਲੋ ਜੀ ਵੇਖੋ ਜੀ ਇਹ ਤਾਂ ਗੱਲ ਹੈ ਕਿ ਤੁਹਾਡੀ ਚੀਜ਼ ਤੇ ਬਾਕੀ ਅਜੇ 20 ਦਿਨ ਪਏ ਆ ਸੁੰਡੀਆਂ ਦੇ ਵਿੱਚ ਹੈਨਾ ਚਲੋ ਦੋ ਹਾਂ ਜੀ ਜੀ ਕਿੰਨਾ ਦਾ ਫਰਮਾਨ ਤਾਂ 1 ਕਿਹਾ ਫਰਮਾਨ ਤਾਂ 1 ਕਿਹਾ ਨਹੀਂ 95000 ਜੋ ਸਿਰਫ 200 ਰੁਪਏ ਛੋਟ ਹੋ ਗਈ ਠੀਕ ਹੈ ਆਏ ਗਏ ਪੈਣਪਰਾ ਦੀ ਹੈਨਾ ਇਹ ਮੁੱਲ ਜਿਹੜਾ ਹੋਊਗਾ ਫਰਮਾਨ ਕਿ ਤਸੱਲੀ ਹੈ ਪੂਰੀ ਕਰੇ ਤੇ ਸਾਰੇ ਪਸ਼ੂ ਵੇਖਣ ਠੀਕ ਹੈ ਜੀ 95000 ਰੁਪਏ ਮੁੱਲ ਮੈਂ ਕਰਾਂ ਫੇਰ ਦੱਸਾਂ ਵੀ ਗੱਬਣ ਗੱਬਣ ਮਾਈ ਜੇ ਮੱਝ ਇਸੇ ਫਾਰਮ ਦੇ ਸੁੰਡੀਆਂ ਫੇਰ ਮੁੱਲ ਸੁੰਡੀਆਂ ਦਾ ਫੇਰ ਰੇਟ ਵੱਖਰਾ ਹੋਊਗਾ ਰੇਟ ਵੱਖਰਾ ਹੋਊਗਾ ਠੀਕ ਲਓ ਦੋਸਤੋ ਵੈਸੇ ਮੁੱਲ ਜੇ ਵੀਰ ਨੇ ਕਹੀਏ ਤੇ ਲੱਭੇ ਆਪਣੇ ਲੱਖ 95000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਣ ਤਾਂ ਜ਼ਰੂਰ ਹੋਊਗਾ ਮੱਝ ਦਾ ਕਾਦ ਕਾਦ ਚੈੱਕ ਕਰਨੇ ਪੂਰੀ ਰਾਜੀ ਪੂਰੀ ਜੰਮੀ ਪੜੀ ਹੈ 20 ਦਿਨ ਦਾ ਟਾਈਮ ਖੜਦੀ ਹੈ ਇਹਦੇ ਨਾਲ ਜਿਹੜੀ ਬੱਤੀ ਮੱਝ ਵੀਰ ਦੀ ਦੱਸੀ ਹੈ ਡਿਟੇਲ ਹੈ 15 ਛੇ ਵੀਰ ਜੀ ਤੋਕੜਦੇ ਮੱਝ ਦੁੱਧ ਦੇ 6 ਕਿਲੋ ਦੋਆ ਵੇਲਿਆਂ ਦਾ ਮਿਲਦੀ ਪਹਾੜੇ ਦੇ ਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ 3 3.5 ਮਹੀਨੇ ਹਾਂਜੀ ਤੇ 1 ਮਹੀਨਾ ਨੋਟੀਗਾ ਭਰੇ ਨੂੰ ਹੋ ਗਿਆ 1 ਮਹੀਨਾ ਟੀਕਾ ਭਰੇ ਨੂੰ ਹੋ ਗਿਆ ਅਜੇ ਰੋ ਜਣਾ ਮਰਜੀ ਲਵੇ ਅਰੇ ਖਾਲੀ ਕੋਈ ਗਾਰੰਟੀ ਨਹੀਂ ਕੋਈ ਗਾਰੰਟੀ ਕਨਫਰਮ ਨਹੀਂ ਜੀ ਹਾਂਜੀ ਲਓ ਜੀ ਚੈੱਕ ਤੁਸੀਂ ਤੁਸੀਂ ਉਹ ਕਰ ਲਓ ਸੁਵਾ ਤੇਜਾ ਸੁਈ ਤੇ ਸੁਈ ਨੂੰ ਕੋ 3 ਮਹੀਨੇ ਦਾ ਟਾਈਮ ਹੋ ਗਿਆ ਜੀ 1 ਮਹੀਨਾ ਜਿਹੜਾ ਹੈਗਾ ਬੜੀ ਨੂੰ ਹੋ ਗਿਆ ਜੀ 6 ਲੀਟਰ ਦੁੱਧ ਦੋਵੇਂ ਟਾਈਮ ਪਾੜੇ ਜੀ 1 ਨੰਬਰ ਪੋਲਾ ਰੂਮ ਵਰਗਾ ਲਓ ਜੀ ਕਰੋ ਚੱਕ 6 ਲੀਟਰ ਦੁੱਧ ਜੇ ਦੋਵੇਂ ਟਾਈਮ ਪਾੜੇ ਤੇ ਠੀਕ ਹੈ ਜੀ ਲਓ ਜੀ ਕਰੋ ਚੱਕ ਲੈ ਲਓ ਜੀ ਇਹ ਵੀ ਤੀਸਰਾ ਸੁਆ ਇਹਦੇ ਜਿਹੜਾ ਵੀਰ ਖਰੂਗਾ ਖਰੀਦ ਕੇ ਉਹਦੀ ਕਿਸਮਤ ਆ ਖਾਲੀ ਵੀ ਰਹਿ ਸਕਦੀ ਆ ਤੇ ਦੋਸਤੋ ਇਹ ਮਤਲਬ ਗੱਪੜ ਵੀ ਹੋ ਸਕਦੀ ਆ ਜੀ ਹਾਂਜੀ ਆਹ ਲਓ ਜੀ ਫੇਰ ਹਾਲ ਦੋਸਤੋ ਅਜੇ ਕੋਈ ਕਨਫਰਮ ਚੈੱਕ ਪਾਸ ਕੋਈ ਨਹੀਂ ਜੀ ਤੇ ਵੀਰ ਇਹਦਾ ਮੁੱਲ ਅੱਛੀ ਕੀ ਕਰਨਾ ਇਹਦਾ ਮੁੱਲ ਕਰ ਲਿਆ 60-65 ਜਿੰਨਾ ਮਰਜ਼ੀ ਕਰ ਲੋ ਹਾਂਜੀ ਜਿੰਨਾ ਲੋ ਘੜ ਸੜਦੀ ਦੇ ਦਈਏ 58000 ਜੀ ਹਾਂਜੀ ਇੱਕੇ ਵਾਰੀ ਮਾਨਤਾ ਦੇ ਦਿੰਦੇ ਇੱਕੇ ਵਾਰੀ ਮਾਨਤਾ ਨਾ ਸਿਰਫ 55000 ਚੋਂ 200 ਰੁਪਿਆ ਛੋਟ ਹੋ ਗਈ 55000 ਦੇ ਵਿੱਚੋਂ 200 ਰੁਪਿਆ ਛੋਟ ਲਓ ਜੀ ਡਿਮਾਂਡ ਰੱਖੀ ਗਈ ਜੇ 60000 ਰੁਪਿਆ 55000 ਦੇ ਵਿੱਚੋਂ 200 ਰੁਪਿਆ ਛੋਟ ਤੁਹਾਡਾ ਆਇਆ ਗਿਆ ਨਾ ਮਾਨਤਾ ਜਿਹੜਾ ਮੌਕੇ ਤੇ ਜਰੂਰ ਹੋਊਗਾ ਦੁੱਧ ਦੋਸਤੋ 6 ਕਿਲੋ ਤੀਜਾ ਸੂਆ ਸੂਈ ਆ ਤੇ ਜਿਹੜਾ ਬਣੀ ਨੂੰ ਦੋਸਤੋ ਗਾਂ ਇੱਕ ਮਹੀਨਾ ਦਾ ਟਾਈਮ ਹੋ ਗਿਆ ਜੀ ਅੱਗੇ ਦੋਸਤੋ ਤੁਹਾਨੂੰ ਇੱਕ ਬ ਹਾਂਜੀ ਵੀਰ ਜੀ ਦਸੀ ਇਸ ਮੱਝ ਬਾਰੇ ਵੀ ਜਿਹੜੀ ਇਹ ਮੱਝ ਤਾਜੀ ਸੁਗੀ ਹੋਈ ਜਿਹੜੀ ਇਹ ਮੱਝ ਵੀਰ ਜੀ ਤੀਜਾ ਸੂਆ ਸੁਈ ਜੇ ਹਾਂਜੀ ਹੁਣ ਇਹ ਤਾਰੀ ਕੱਟੀ ਨੂੰ ਇਹਨੇ ਜਨਮ ਦਿੱਤਾ ਰੇ ਜੇਰ ਸਾਰੀ ਪ੍ਰੋਪਰ ਜੇਰ ਪ੍ਰੋਪਰ ਪੈ ਗਈ ਉਹ ਬਾਲਟੇ ਤੇ ਪਈ ਹਾਂ ਠੀਕ ਹੈ ਜੇਰ ਦੀ ਦੋਸਤੋ ਵੀਰ ਨੇ ਵੀਡੀਓ ਆਪਣੇ ਫੋਨ ਦੇ ਵਿੱਚ ਬਣਾ ਲਈ ਆ ਜੇ ਕਿਸੇ ਵੀਰ ਨੇ ਵੀਡੀਓ ਵੇਖਣੀ ਤੇ ਬੇਸ਼ੱਕ ਜਿਹੜਾ ਵੀਰ ਆਊਗਾ ਮੱਝ ਲੈਣ ਵੀਡੀਓ ਨਾਲ ਤੁਹਾਨੂੰ ਵੀਰ ਵਿਖਾ ਦੂਗਾ ਬੱਚਾ ਦੋਸਤੋ ਆ ਨੇ ਕੱਟੀ ਨੂੰ ਜਨਮ ਦਿੱਤਾ ਵੀਰ ਜੀ ਕੱਟੀ ਮੜੀ ਭਾਜੀ ਠਾ ਦੀਆਂ ਤਾਂ ਹਾਂਜੀ ਦੋਸਤੋ ਆ ਕੱਟੀ ਚੈੱਕ ਕਰ ਲਓ ਬਿਲਕੁਲ ਗਿੱਲਾ ਨਾਲੂ ਕੋਈ ਵੀਰੇ ਨਾ ਖੇਲੋ ਜੀ ਸੂਈ ਨੂੰ ਦੋਸਤੋ ਕੋਈ ਅਜੇ 1.5-2 ਘੰਟੇ ਹੋਏ ਆ ਚੁਆਈਏ ਜੇ ਕੋਈ ਨਹੀਂ ਜੁਈ ਕੱਟੋ ਜੀ ਬਾਹਰ ਵੇਚੀ ਹਾਂਜੀ ਕੱਦ-ਕਾਠ ਮੈਂ ਦਾ ਚੈੱਕ ਕਰ ਲਿਓ ਸਵੇਰ ਤੀਜਾ ਸੂਈਏ ਦੋਸਤੋ ਕਿੰਨਾ ਕੁ ਵੀਰ ਚੁਆਇਆ ਦੋ ਦਿਨ ਪਹਿਲੇ ਸਵੇਰੇ ਜੋ ਕੋਈ ਪਤਾ ਤੁਹਾਨੂੰ ਕਿ ਜਾਂ ਆਪਾਂ ਖਰੀਦ ਕੇ ਲਿਆਂਦੀ ਮੋਲ ਆਪਾਂ ਦੂਜੇ ਸੂਏ ਵੀਰ ਜੀ ਮਾਝੇ ਖਰੀਦੀ ਸੀ ਦੂਜੇ ਸੂਏ 15 ਤੋਂ ਪਲੱਸ ਇਹਨੇ ਦੁੱਧ ਚੁਆਇਆ ਹੈ 15 ਤੋਂ ਪਲੱਸ ਚੁਆਇਆ ਹੈ ਐਰ ਕੀ ਘੱਟੋ ਘੱਟ 16 ਤੋਂ ਪਲੱਸ ਜਾਊਗੀ ਮਾਝੇ ਠੀਕ ਹੈ ਜੀ ਸਾਮ ਵਾਲਾ ਬੰਦਾ ਜਿਹੜਾ ਜੇ 17-18 ਵੀ ਕਰੂਗੀ ਜੀ ਠੀਕ ਹੈ ਜੀ ਪ੍ਰਾਪਰ ਜੇਰ ਸਾਰੀ ਪੈ ਗਈ ਹੈ ਦੋਸਤੋ ਬੱਚਾ ਨੇ ਜਿਹੜਾ ਕੱਟੀ ਨੂੰ ਜਨਮ ਦਿੱਤਾ ਲਓ ਜੀ ਜਿਆਦਾ ਆਪਾਂ ਬਾਹਰ ਨਹੀਂ ਕੱਢਾਂਗੇ ਕਿਉਂਕਿ ਬਾਹਰ ਬਰਸਾਤ ਹੋਣ ਢਈ ਹੈ ਤੇ ਇਸ ਕਰਕੇ ਸੱਜੇ ਸੂਈ ਮੱਝ ਲਓ ਕਰੋ ਚੈੱਕ 15 16 ਲੀਟਰ ਦੁੱਧ ਦੋਸਤੋ ਦੁਜੀ ਸਵੇਰੇ ਨੇ ਵੀਰ ਕੰਦਾ ਚਵਾਇਆ ਆਰਡਰ ਕੁਆਲਿਟੀ ਦੀ ਚੈੱਕ ਕਰ ਲਓ ਕਰਮਾਲੀ ਦੀ ਕੱਲਾ ਕੱਲਾ ਥਾਣ ਗੈਪ ਦੇ ਵਿੱਚ ਕੋਈ ਫੋਟ ਸ਼ਾਮਿਲ ਨਾਲ ਚੈੱਕ ਕਰ ਲਿਓ ਲਓ ਜੀ ਕਰੋ ਚੈੱਕ ਦੋਸਤੋ ਸੁੰਦੇ ਪਸ ਨੂੰ ਭਾਲ ਜਰੂਰ ਪੈਂਦੀ ਆ ਮੜੀ ਚੈੱਕ ਕਰ ਲਓ ਹਲੋ ਜੀ ਮਿਲਕ ਮੈਨੇਜਰ ਚੈੱਕ ਕਰੋ ਜੀ ਕੀ ਮੋਲ ਕਰਨਾ ਰਸ਼ੀਦ ਦਾ ਮੋਲ ਵੀਰ ਜੀ ਕਰਨੋ ਜੋ ਮਰਜੀ ਕਰੀ ਜਾਈਏ ਹੂੰ ਦੇ ਲਈਏ 31 ਦੀ ਇਹ ਕਰਨਾ ਮਾਨਤਾਂ ਥੋੜਾ ਜਿਆਦਾ ਮਾਨਤਾਂ ਦੇ ਕਰਨੇ ਵੇਣਾ ਹਾਂਜੀ ਮਾਨਤਾਂ ਵੀਰ ਜਿਹੜਾ ਕਰਨਾ ਇੱਕ ਹੀ ਵਾਰੀ ਦਿਲੋਂ ਕਰਦਾ ਮਾਨਤਾਂ ਵੀਰ ਜੀ ਕਿਰੇ ਕਰਦੀ ਹੈ ਹੂੰ ਪੂਰੇ 1,65,000 ਦੀ ਮੱਝ ਦੇਵਾਂਗੇ ਉਸ ਵਿੱਚੋਂ ਸਿਰਫ 200 ਛੋਟ ਹੋਣੀ ਹੈ ਠੀਕ ਹੈ ਜੀ 15 ਤੋਂ 2 ਦਊਗੀ 16 ਦੇਵੇਂ 17 ਦੇਵੇਂ ਅਗੇ 3 ਜਿਹੜਾ ਵੀਰ ਖੜੂਗਾ ਉਹਦੀ ਸੇਵਾ ਤੇ ਡਿਪੈਂਡ ਆ ਉਹ ਸੇਵਾ ਤੇ ਡਿਪੈਂਡ ਆ ਤੀਸਰਾ ਸੁਗਾ ਵਾ ਹਾਂ ਬਾਕੀ ਕੱਡ ਕਾਠ ਮੈਂ ਦਾ ਕੋਈ ਕਿਸੇ ਪਾਸਿਓਂ ਕਮੀ ਨਹੀਂ ਕਿਸੇ ਚੀਜ਼ ਦੀ ਪੂਰਾ ਵਜ਼ਨ ਮजूद ਪੂਰਾ ਕੱਡ ਕਾਠ ਪੂਰੀ ਰਾਜੀ ਜਮੀਂ ਪਲੀ ਪੂਰੀ ਬਿਲਕੁਲ ਤਾਜੀ ਸੂਈ ਜੀ ਚੁਾਈ ਦੋਸਤੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਅਜੇ ਤੱਕ ਕੋਈ ਨਹੀਂ ਕੀਤੀ ਕਿਉਂਕਿ ਇਹ ਜੀ ਜ਼ਰੂਰ ਕਰਨੀ ਬਾਕੀ ਸੀਗੀ ਹੁਣ ਜੇ ਰਾਂ ਪ੍ਰੋਪਰ ਸਾਰੀ ਪੈ ਗਈ ਐ ਸੋਹਣੀ ਆ ਕੱਟੀ ਐ ਜਿਹਨੂੰ ਜਨਮ ਦਿੱਤਾ ਨੇ 165000 ਰੁਪਇਆ ਡਿਮਾਂਡ ਜਿਹਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨਤਰ ਮੌਕੇ ਤੇ ਸ਼ੋਰ ਛਪਾ ਜਿਹੜਾ ਹਲਕਾ ਫੁਲਕਾ ਜਰੂਰ ਹੋਊਗਾ ਤਿੰਨ ਨਗਰ ਦਿਖਾਇਆ ਦੋਸਤੋ ਇੱਕ ਮਾਚ ਗੱਬਣ ਤੇ ਦੋ ਮਾਚ ਜਿਹੜੇ ਸਈਆਂ ਸੋਈਆਂ ਸੂਰੇ ਸਾਰੇ ਪਹੁੰਚੋ ਦੋਸਤੋ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸਦੀਕ ਕਰੋ ਤੁਹਾਡਾ ਹੱਕ ਬਣਦਾ ਗੱਬਣ ਪਸ਼ੂ ਜਿਹੜਾ ਦੋਸਤੋ ਥਾਣਾ ਦੀ ਟਿੱਪਕੇ ਪਾਸ ਕਰਕੇ ਤਸਦੀਕ ਆਪਣੀ ਜਰੂਰ ਕਰ ਲਿਆ ਕਰੋ ਐਡਰੈਸ ਜਿਹੜਾ ਇੱਕਰਾ ਵੀਰ ਦਾ ਫੇਰ ਬੋਲ ਦੇਣਾ ਪਿੰਡ ਪੰਜਵੜ ਤਹਿਸੀਲ ਚਭਾਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਅਰਸ਼ਦੀਪ ਨਾਮ ਹੈ ਵੀਰ ਦਾ ਫੋਨ ਨੰਬਰ ਫੋਨ ਨੰਬਰ ਵੀ ਦੇ ਲਓ 7986495344 ਠੀਕ ਹੈ ਜੀ ਧੰਨਵਾਦ ਦੋਸਤੋ ਰੋਲੇ ਵੀਡੀਓ ਬਣਾਉਣ ਦਾ